ਕਾਲੀ ਘਟਾ ਇੱਕੋ ਲਖਤ ਹੋ ਗਈ। ਸੋ ਜਦੋਂ ਬਿਜਲੀ ਪੂਰੀ ਲਸ਼ਕਦੀ ਇੱਧਰ, ਤੁਹਾਨੂੰ ਦਿਖਾਉਣਾ ਉੱਥੇ ਕਾਫੀ। ਮੈਂ ਹੁਣ ਓਏ ਪੂਰੀ ਬਿਜਲੀ ਲਸ਼ਕ ਰਹੀ ਆ ਇਸ ਟਾਈਮ ਹੁਣ, ਕਿਉਂਕਿ ਇੱਧਰਲੀ ਸਾਈਡ ਹੋ ਸਕਦਾ ਦੇਖੋ ਵੀ ਮੀਂਹ ਪੈ ਵੀ ਸਕਦਾ, ਪੈਂਦਾ ਵੀ ਹੋਵੇ ਜਾਂ ਪੈਣ ਵਾਲਾ ਹੋਵੇ। ਖੇਤੋਂ ਘਰੇ ਆਉਣ ਤੱਕ ਬਿਜਲੀ ਦੇਖੋ ਕਿੰਨੀ ਲਸ਼ਕਣ ਲੱਗੀ। ਮੀਂਹ ਆ ਗਿਆ, ਹਵਾ ਚੱਲਦੀ ਆ, ਮੌਸਮ ਖਤਰਨਾਕ ਹੋ ਗਿਆ ਸਿਰਫ 5 ਮਿੰਟਾਂ ਦੇ ਵਿੱਚ। ਦੇਖੋ ਬਿਜਲੀ ਪੂਰੀ ਲਸ਼ਕਦੀ ਆ, ਬੱਦਲ ਗੱਜੀ ਜਾਂਦਾ, ਮੀਂਹ ਪੂਰੇ ਜ਼ੋਰਾਂ ਤੇ ਚੱਲ ਪਿਆ। ਦੇਖੋ ਵਾਓ, ਖਤਰਨਾਕ ਆ ਬਾਬੇ ਬੈੱਡ, ਕਿਉਂਕਿ ਹੁਣ ਜਿਹੜੀ ਹਵਾ ਚੱਲਦੀ ਹੈ ਇਹ ਗੱਲ ਤਾਂ, ਤੇ ਮੀਂਹ ਆ ਜਿਹੜਾ ਇਹ ਵੀ ਬੱਸ ਹਟਦਾ ਟੇਢੀ ਲੋੜ ਤੇ ਜੀ। ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਘਰ ਵਿੱਚ ਚੱਲ ਰਿਹਾ ਰੰਗ ਦਾ ਕੰਮ, ਕਿਉਂਕਿ 8-10 ਦਿਨ ਹੋ ਗਏ ਰੰਗ ਦਾ ਕੰਮ ਚੱਲ ਰਿਹਾ। ਪਹਿਲਾਂ ਬਾਹਰਲੇ ਘਰ ਸੀ, ਤਾਂ ਹੁਣ ਆਪਾਂ ਕਰਾ ਰਹੇ ਹਾਂ ਅੰਦਰਲੇ ਘਰ ਜਿੱਥੇ ਆਪਣੀ ਰਿਹਾਇਸ਼ ਆ। ਤਾਂ ਤੁਹਾਨੂੰ ਕਲਰ ਦਿਖਾਉਣਾ, ਉਦੋਂ ਬਾਅਦ ਚੱਲਦੇ ਆਪਾਂ ਸੰਗਰੂਰ, ਥੋੜਾ ਜਿਹਾ ਕੰਮ ਆ, ਤਾਂ ਜਾਂਦੇ ਜਾਂਦੇ ਤੁਹਾਨੂੰ ਰਸਤੇ ਦਾ ਵਿਊ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਆਓ ਚੱਲਦੇ ਹਾਂ। ਤੂੰ ਅੰਦਰ ਵੜ ਕੇ ਪੈ ਗਿਆ। ਲੱਤਾਂ ਦੇਖੋ ਕਿਵੇਂ ਨਸਾਲੀਆਂ ਨੇ, ਜਮਾ ਸਿੱਧੀਆਂ ਪੈਂਦਾ ਪਤੰਦਰ ਆਈਆਂ, ਜਮਾ ਲੱਤਾਂ ਸਿੱਧੀਆਂ ਕਰਕੇ ਪੈਂਦਾ। ਆ ਜਾ ਬਾਹਰ ਆ ਜਾ ਪੁੱਤਰ, ਰਸੋਈ ਚ ਘੋੜੀਆਂ ਪਈਆਂ ਨੇ ਪੌੜੀ ਤਾਂ ਬਾਕੀ ਆ ਚੱਲ ਰਿਹਾ, ਅੱਧਾ ਆਪਣਾ ਹਿੱਸਾ ਕਰਾਵਾਂਗੇ ਇੱਥੇ। ਬਾਕੀ ਜਿਹੜੀ ਬਲ ਪੁੱਟੀ ਉਹ ਇਹਨਾਂ ਨੇ ਭਰਤੀ ਆ ਸਾਰੀ ਕੰਧ ਤੇ ਚਿੱਟਾ ਚਿੱਟਾ ਹੋਇਆ ਪਿਆ। ਤਾਂ ਇੱਧਰ ਰਸੋਈ 'ਚ ਵੀ ਤਾਂ ਹਜੇ ਬਾਕੀ ਰੰਗ ਕਰਨਾ ਬਾਕੀ ਹੈ। ਵੈਸੇ ਚਿੱਟੀ ਰਸੋਈ ਵੀ ਸੋਹਣੀ ਲੱਗਦੀ ਹੈ, ਬਾਕੀ ਜਿਹਦੇ 'ਚ ਕਲਰ ਹੋ ਗਿਆ ਤਾਂ ਇਹ ਹੋਰ ਵੀ ਪਿਆਰੀ ਲੱਗੂ। ਦੇਖੋ ਦੌਰਾ ਕਰ ਰਿਹਾ ਸਾਰੇ ਘਰ ਦਾ ਵੀ ਠੀਕ ਹੈ, ਚੱਲ ਰਿਹਾ ਕੰਮ। ਟਰੈਕਟਰ ਕੱਲ੍ਹ ਧੋ ਕੇ ਲੁਕੋਤਾ, ਕਿਉਂਕਿ ਰੇਤਾ ਵਾਲਾ ਪੈਂਦਾ ਜਦੋਂ ਕਾਲੀ ਟੇਪ ਕਰਾਈਏ ਸਾਈਡਾਂ ਤੇ ਵੀ, ਤਾਂ ਜਿੱਥੇ ਜਿੱਥੇ ਵੀ ਕਾਲੀ ਟੇਪ ਕਰਾਈਏ ਉੱਥੇ ਜ਼ਿਆਦਾ ਰੰਗ ਸ਼ੋਅ, ਉੱਥੇ ਜ਼ਿਆਦਾ ਰੇਤਾ ਸ਼ੋਅ ਹੁੰਦਾ। ਆ ਬਾਲਟੀ ਲਿਆਂਦੀ ਆ, ਮੈਨੂੰ ਲੱਗਦਾ ਪੁੱਟੀ ਵਾਲੀ ਹੋਊ, ਇਹ 'ਚ ਘੋਲ ਕੇ ਕਲਰ ਸਾਰਾ ਕਰ ਰਹੇ ਨੇ। ਆ ਖੜਾ ਘੋੜਾ ਆਪਣਾ, ਅੱਜ ਆਪਾਂ ਇਹ 'ਤੇ ਚੱਲਾਂਗੇ। ਕੀ ਹੋ ਗਿਆ, ਕੀ ਹੋ ਗਿਆ ਪੁੱਤ? ਟੀਕਾ ਲਵਾਤਾ ਅੱਜ ਤੇਰੇ, ਅੱਜ ਤੇਰੇ ਦੂਜਾ ਟੀਕਾ ਲਵਾਤਾ। ਹੂੰ ਦੁੱਖ ਤਾਂ ਨਹੀਂ ਲੱਗਿਆ? ਦੁੱਖ ਗੁੱਸੇ ਹੋ ਗਿਆ ਮੇਰੇ ਟੀਕਾ ਲਵਾਤਾ ਅੱਜ। ਸੋ ਆਪਾਂ ਆ ਹੁਣ ਵਾਲ ਕਟਾ ਕੇ, ਤੇ ਵਾਲ ਅੱਜ ਜਿਵੇਂ ਕਹਿੰਦੇ ਹੁੰਦੇ ਨੇ ਵੀ ਜਿਹੜਾ ਪੂਰਾ ਹਨਾ ਸਿਰੇ ਦਾ ਮਕੈਨਿਕ ਹੁੰਦਾ, ਤਾਂ ਜੋ ਬੰਦੇ ਦੇ ਹੱਥ ਲੱਗਿਆ, ਵੈਸੇ ਹੌਲਾ ਹੌਲਾ ਫੀਲ ਜਿਹਾ ਹੁੰਦਾ ਵਾਲ ਕਟਾ ਕੇ। ਤਾਂ ਹੁਣ ਸਾਰੀ ਗਾਈਆਂ ਨੂੰ ਪਾਣੀ ਪਿਆਉਣੇ ਆ। 4:45 ਦਾ ਟਾਈਮ ਹੋ ਗਿਆ। ਬੱਦਲ ਬਾਈ ਪੂਰੀ ਤੁਸੀਂ ਦੇਖ ਸਕਦੇ ਹੋ, ਬੱਦਲ ਪੂਰੇ ਸੰਘਣੇ ਹੋਏ ਪਏ ਨੇ। ਬੱਦਲ ਗੱਜੀ ਵੀ ਜਾਂਦਾ, ਹੋ ਸਕਦਾ ਮੀਂਹ ਦੇ ਚਾਂਸ ਹੋ ਜਾਣ। ਮੀਂਹ ਪੈ ਜੇ ਕੋਈ ਖਤਰਾ ਨਹੀਂ ਜੇ ਸਿੱਧੀਆਂ ਕਣੀਆਂ ਪੈਣ, ਪਰ ਜੇ ਹਵਾ ਚੱਲੂ, ਹਨੇਰੀ ਆਊ ਤਾਂ ਕਣਕ ਨੂੰ ਨੁਕਸਾਨ ਹੈ। ਪਰ ਜੇ ਕਿਤੇ ਟਿੱਕੇ ਮੀਂਹ ਪੈ ਜੇ, ਸ਼ਾਂਤੀ ਨਾਲ ਕਣੀਆਂ ਪੈ ਜਾਣ ਤਾਂ ਉਹਦਾ ਫਾਇਦਾ ਵੀ ਹੈ। ਬਾਕੀ ਪਰਮਾਤਮਾ ਦੇ ਹੱਥ ਡੋਰ ਹੁੰਦੀ ਹੈ ਕਿਸਾਨਾਂ ਦੀ। ਤੈਨੂੰ ਪਤਾ ਫਿਰ ਜਦੋਂ ਮਿਸਤਰੀ ਘਰੇ ਆ ਜੇ ਭੇਜਣ ਨੂੰ ਜੀ ਨਹੀਂ ਕਰਦਾ, ਹੁੰਦਾ ਵੀ ਆਹ ਵੀ ਕਰਾ ਲਈਏ, ਆਹ ਵੀ ਕਰਾ ਲਈਏ। ਓਏ ਆ ਜਾ, ਭੱਜਿਆ, ਬਹਿ ਜਾ ਉੱਤੇ, ਉੱਤੇ ਬਹਿ ਜਾ ਉੱਤੇ। ਹਾਂ
Vlog ਬਣਾਉਣਾ ਹੈ?
ਹਾਂ, ਚੱਲੀਏ ਬਈ, ਚੱਲ। ਬਹਿ ਗਿਆ ਡਰ ਨਾਲ, ਐਂ ਖੜਾ ਰਹਿੰਦਾ ਮੂਹਰੇ ਤੱਕ ਹੀ। ਕਣੀਆਂ ਪੈਣ ਲੱਗ ਗਈਆਂ ਹੁਣ, ਜਿਆਦੇ ਵੀ ਮੀਂਹ ਨਾ ਆ ਜੇ, ਭਿੱਜ ਨਾ ਜਾਈਏ। ਸੜਕ ਤੇ ਦੇਖੋ ਤੁਸੀਂ, ਟਿਮਕਣੇ ਜਿਹੇ ਦੀਂਦੇ ਹੋਣਗੇ ਤੁਹਾਨੂੰ ਕਣੀਆਂ ਦੇ। ਕਣੀਆਂ ਪੈ ਗਈਆਂ ਜੱਕੀ ਓਏ। ਜਵਾਕ ਮੀਂਹ ਦੇ ਵਿੱਚ ਇੰਜੋਏ ਕਰਦੇ ਨੇ ਪੂਰਾ ਫੁੱਲ। ਚਲੋ ਆਪਾਂ ਘਰੇ ਛੱਡ ਕੇ ਆਉਣਾ ਜੱਕੀ ਨੂੰ। ਬਾਹਰਲੇ ਘਰੋਂ ਅੰਦਰ ਘਰ ਤੱਕ ਆਉਂਦਿਆਂ ਰਾਹ ਦੇ ਵਿੱਚ ਕਣੀਆਂ ਆਈਆਂ ਪਤਲੀਆਂ ਪਤਲੀਆਂ, ਤਾਂ ਹੁਣ ਪੂਰਾ ਵਧੀਆ ਛੜਾਕਾ ਉਤਰਿਆ ਯਾਰ ਸਾਨੂੰ ਇਹ ਤੇ ਖੜਕਦਾ ਸੁਣਦਾ ਉਹ ਟੀਨਾਂ ਤੇ, ਕਿਉਂਕਿ ਬੱਦਲ ਪੂਰਾ ਹੋਇਆ ਪਿਆ, ਥੋੜ੍ਹੀ ਥੋੜ੍ਹੀ ਹਵਾ ਵੀ ਚੱਲੀ ਹੈ। ਵੈਸੇ ਕੱਪੜੇ ਭਿਉਂ ਹੈਗਾ, ਜੇ ਆਪਾਂ ਬਾਹਰੇ ਜਾਈਏ ਤਾਂ ਕੱਪੜੇ ਭਿੱਜਦੇ ਆ, ਤਾਂ ਵਾਹਵਾ ਕਣੀਆਂ ਪਈ ਜਾਂਦੀਆਂ ਨੇ, ਖੜਕਾ ਤੁਹਾਨੂੰ ਇੱਥੇ ਸੁਣਦਾ ਹੋਊ। ਤਾਂ ਆਹ ਰੰਗ ਕਰਾਤਾ ਕੰਧ ਤੇ, ਇਹਦੇ ਪਹਿਲਾਂ ਚਿੱਟਾ ਮਾਰਿਆ ਗਾ, ਜਿਵੇਂ ਆਪਣੀ ਬਾਲ ਪੁੱਟੀ ਹੁੰਦੀ ਆ ਪਹਿਲਾਂ ਸਾਰੇ ਤੇ, ਇਹ ਤੇ ਵੀ, ਉਹ ਜੰਗਲੇ ਤੇ ਵੀ, ਕੰਧਾਂ ਤੇ, ਰਸੋਈ ਤੇ, ਇੱਧਰ ਦੋਏ ਰਸੋਈਆਂ। ਹਜੇ ਬਾਹਰਲੀ ਬਾਹਰਲੀ ਤੇ ਕਰਿਆ, ਅੰਦਰਲੀ ਤੇ ਫੇਰ ਕਰਾਂ, ਕਿਉਂਕਿ ਇੱਕ ਰਸੋਈ ਦੇ ਵਿੱਚ ਸਮਾਨ ਪਿਆ। ਜੈਲਾ ਮਾਹੀ ਆਪਣਾ ਰੰਗ ਕਰਦਾ, ਦੇਖੋ ਪੂਰਾ ਘੈਂਟ ਬਣੂ। ਹਜੇ ਇਹ ਤੇ ਬਾਲ ਪੁੱਟੀ ਲਾਈ ਆ, ਰੰਗ ਇਹ ਤੇ ਕਰੀਮ ਜਿਹਾ ਕਰਾਂਗੇ, ਜਿਵੇਂ ਉਹ ਰਸੋਈ 'ਚ ਕਰਿਆ ਹੋਇਆ ਆ, ਜਿਵੇਂ ਆਹ ਰਸੋਈ 'ਚ ਕੀਤਾ, ਆਹ ਰੰਗ ਹੋਣਾ ਸਾਰੀਆਂ ਕੰਧਾਂ ਤੇ। ਹਾਂ ਜੱਕੀ,
ਖੜ ਜਾ ਏ।
ਦੰਦ ਦੰਦ ਮਾਰੂ ਇਹ।
ਪੈਣਾ ਹਾਂ ਯਾਰ।
ਕੈਂਚੀ ਵਾਲੀ ਕੈਂਚੀ ਫੜ ਲੈ ਇਹਨੂੰ, ਫੜ ਲੈ, ਫੜ ਲੈ ਇਹਨੂੰ,
ਆਇਆ। ਬਸ ਪੂਰੀ ਤਿਆਰੀ ਚ ਹੈ।
ਫੜ ਲੈ ਉਹਨੂੰ, ਫੜ ਉਹਨੂੰ, ਮੈਨੂੰ ਨਹੀਂ ਉਹਨੂੰ, ਮੇਰੇ ਹੱਥ ਖੜ ਜਾ।
ਇੱਧਰ ਵੀ ਨੂੰ ਕਰਦੀ ਨਹੀਂ ਆ ਓਏ।
ਹਾਂ, ਅੰਦਰ ਕਰਦੇ, ਬਾਹਰੇ ਮੀਂਹ ਚ ਭਿੱਜੂਗਾ।
ਬਾਈ ਆ ਜਾ।
ਬਹਿ ਜਾ ਅੰਦਰ, ਬਹਿ ਜਾ।
ਆ ਜਾ।
ਅੰਦਰ ਨਹੀਂ ਵੜਦਾ ਛੇਤੀ, ਫਿਰਦਾ ਰਹਿਣ ਦੇ। ਚੱਲ ਇੱਧਰ ਬਾਲਟੀਆਂ ਚ ਨਾ ਨਹੀਂ ਹੁੰਦਾ।
ਤਾਂ ਮੀਂਹ ਚ ਨਾ ਬਿਮਾਰ ਨਾ ਹੋ ਜੇ। ਆ ਜਾ।
ਬਿਮਾਰ ਨਹੀਂ ਹੁੰਦਾ ਫਿਰਦਾ ਰਹਿਣ ਤੇ।
ਕਟਾ ਦਈਏ।
ਤੜਕੇ ਇੱਕ ਬਾਲਟੀ ਲਿਆ ਕੇ ਮੁੜ ਕੇ ਨਹੀਂ ਮੈਂ ਲੈ ਕੇ ਗਿਆ। ਅਬ ਇਹਨਾਂ ਨੂੰ ਦਿੱਤੀ ਦੀ ਜੱਲੇ ਨੂੰ।
ਫਿਰ ਇਹਨੂੰ ਜਾਣੇ ਨਹੀਂ।
ਤੈਂ ਤਾਂ ਇਹ ਫੜਾਈ ਆ ਮੰਮੀ।
ਮੈਂ ਤਾਂ ਫੜਾਈ ਆ, ਫਿਰ ਇਹ ਪੋਚਾ ਲਵਾ ਕੇ ਉਹ ਤੋਂ ਲਵਾਇਆ ਸੀ, ਫਿਰ ਮੈਂ ਚੌਕ ਕਰਨਾ ਸੀ, ਮੈਂ ਕਿਹਾ ਹੋਰ ਕੀ ਕਰਨਾ।
ਇਹ ਰੰਗ ਘੈਂਟ ਬਣ ਗਿਆ ਇਹ।
ਵਧੀਆ ਬਣੀ।
ਸਾਰੇ ਤੇ ਹੀ ਹੋਊ ਨਾ ਚੱਲੇ।
ਹਾਂ।
ਇਹਨਾਂ ਤੇ ਪਾਈਪਾਂ ਤੇ ਕਾਲਾ ਰੰਗ ਕਰਾਂਗੇ।
ਇਹਨਾਂ ਤੇ ਕਾਲਾ ਕਰ ਦਿਆਂਗੇ, ਕਿਹੜਾ ਕਰਨਾ ਦੱਸ, ਮੈਂ ਹੀ ਕਰ ਦਾਂਗੇ।
ਇਹ ਤੇ ਕਾਲਾ ਹੀ ਨਹੀਂ, ਇੱਕ ਹੋਰ ਵੀ ਹੋਊ।
ਹੈ।
ਹੋਰ ਰੰਗ ਆਪਣੇ ਕਿਹੜਾ ਲਿਆਂਦਾ ਹੋਇਆ?
ਕਾਲਾ ਹੀ ਹੋਊ ਮੈਂ ਤਾਂ ਲੱਗਦਾ।
ਉਹ ਤਾਂ ਨਹੀਂ ਲਿਆਂਦਾ ਇਹਨਾਂ ਤੇ ਫੇਰ ਨਾਲ।
ਕਿਹੜਾ?
ਜਿਹੜਾ ਤੂੰ ਕਾਲਾ ਕਹਿੰਦੇ।
ਨਾ, ਕਾਲਾ ਉਧਰ ਪਿਆ ਥੋੜਾ ਜਿਹਾ ਵੱਜਦਾ ਮੈਨੂੰ ਲੱਗਦਾ ਨਾ
ਹਾਂ।
ਫਿਰ ਤਾਂ ਉਹੀ ਸਭ।
ਡੱਬੇ 'ਚ। ਪਹਿਲਾਂ ਉਧਰ ਰੋਸ਼ਨਦਾਨਾਂ 'ਚ ਮਾਰਨ ਦੀ ਸਲਾਹ ਤੀ।
ਅੱਛਾ।
ਨਹੀਂ, ਇਸੇ ਦੀ ਮਾਰ ਦਾਂਗੇ ਫਿਰ।
ਹਾਂ।
ਇਹ ਬੁਰਸਾ ਹੀ ਖੜਾ ਉੱਤੇ।
ਨਾ ਰਿਆ ਲਾਈ ਸੀ ਇਹ।
ਅੱਛਾ, ਮੈਂ ਕਿਤੇ ਰੰਗ ਹੀ ਖੜ ਗਿਆ ਬਾਲਟੀ ਤੇ।
ਨਾ ਨਾ।
6:30 ਦਾ ਟਾਈਮ ਹੋ ਗਿਆ। ਸੋ ਧਾਰਾਂ ਕੱਢ ਕੇ ਦੁੱਧ ਪਾ ਕੇ ਅੱਜ ਥੋੜਾ ਜਲਦੀ ਫ੍ਰੀ ਹੋ ਗਏ, ਕਿਉਂਕਿ ਅੱਜ ਬੱਦਲਵਾਈ ਕਰਕੇ ਬੱਦਲ ਸੀਗੇ, ਥੋੜੀਆਂ ਕਣੀਆਂ ਪਈਆਂ ਸੀ। ਇਹ ਮੀਂਹ ਤਾਂ ਨਹੀਂ ਪਿਆ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪਈਆਂ ਤਾਂ ਮਸਾਲੇ ਵੱਲ ਆਪਾਂ ਉਧਰ ਲਾਤੇ। ਸਾਰਾ ਕੰਮ ਨਿਬੇੜ ਕੇ 6:30 ਵਜੇ ਆਪਾਂ ਫ੍ਰੀ ਹੋ ਗਏ। ਸੋ ਹੁਣ ਚੱਲਦੇ ਹਾਂ ਘਰੇ, ਜਾ ਕੇ ਖਾਂਦੇ ਹਾਂ ਖਾਣਾ, ਕਿਉਂਕਿ ਆਪਣੇ ਜਿਹੜਾ ਖਾਣ ਦਾ ਟਾਈਮ ਆ ਰੋਟੀ, ਉਹ ਸਵੇਰੇ ਵੀ 8 ਵਜੇ ਦਿੱਤਾ, ਸ਼ਾਮ ਨੂੰ 7 ਵਜੇ। ਛੇਤੀ ਛੇਤੀ ਕੰਮ ਨਿਬੜ ਜਾਂਦਾ ਸਰ ਨੂੰ, ਘੈਂਟ ਤਰੀਕਾ। ਸੋ ਆਓ ਚੱਲਦੇ ਹਾਂ। ਹਾਂ ਵੀ ਦੋਸਤੋ, 6:30 ਦਾ ਟਾਈਮ ਹੋ ਗਿਆ। ਸੋ ਆਪਾਂ ਇਹਦੀ ਖੇਤ ਵਿੱਚ ਗੇੜਾ ਮਾਰਨ, ਕਿਉਂਕਿ ਅੱਜ ਮੌਸਮ ਥੋੜਾ ਜਿਹਾ ਘੈਂਟ ਵੀ ਕਹਿ ਸਕਦੇ ਹਾਂ, ਖਰਾਬ ਵੀ ਕਹਿ ਸਕਦੇ ਹਾਂ। ਮੌਸਮ ਥੋੜਾ ਜਿਹਾ ਹਸੀਨ ਆ, ਕਿਉਂਕਿ ਬੱਦਲ ਵੀ ਬਹੁਤ ਆ। ਤਾਂ ਕੱਲ੍ਹ ਤੁਹਾਨੂੰ ਦੱਸਿਆ ਸੀ ਵੀ ਰਾਤ ਨੂੰ ਵੀ ਦੋ ਵਾਰੀ ਪਤਲੀਆਂ ਕਣੀਆਂ ਪਈਆਂ ਨੇ, ਅੱਜ ਦਿਨੇ ਵੀ ਇੱਕ ਪਤਲਾ ਜਿਹਾ ਸੜਾਕਾ ਪਿਆ ਗਾ। ਸੋ ਬੱਦਲਬਾਈ ਪੂਰੀ ਆ। ਹੁਣ ਇੱਧਰੋਂ ਤਾਂ ਜੇ ਦੇਖਿਆ ਜਾਵੇ ਘੱਟ ਲੱਗਦਾ ਵੀ ਕਾਲੀ ਘੱਟ ਜੀ ਵਾਂਗੂ ਇੱਕ ਥਾਵੇਂ ਬੱਦਲ ਜਿਹਾ ਹੈਗਾ, ਪਰ ਜੇ ਤੁਸੀਂ ਇੱਧਰੋਂ ਦੇਖੋ, ਇੱਧਰ ਬੱਦਲਬਾਈ ਪੂਰੀ ਆ, ਜਿੱਧਰ ਸੂਰਜ ਛਿਪ ਰਿਹਾ ਇੱਧਰਲੀ ਸਾਈਡ ਤੇ ਤਾਂ ਬੱਦਲਬਾਈ ਪੂਰੀ ਆ। ਬਿਜਲੀ ਲਸ਼ਕ ਵੀ ਰਹੀ ਹੈ, ਤਾਂ ਆਲੇ ਦੁਆਲੇ ਹਨੇਰਾ ਹੋ ਗਿਆ, ਉਸ ਉਧਰ ਵੀ ਹੁਣ ਬਿਜਲੀ ਲਸ਼ਕੀ ਹੈ, ਕਿਉਂਕਿ ਮੀਂਹ ਪੈਣ ਦੇ ਅਸਾਰ ਬਣੇ ਹੋਏ ਨੇ। ਕਿਉਂਕਿ ਜਿਵੇਂ ਕਹਿੰਦੇ ਹੁੰਦੇ ਨੇ ਵੀ ਖੇਤਾਂ ਦੇ ਵਿੱਚ ਅਨਾਜ ਦੇ ਜਹਾਜ਼ ਭਰੇ ਖੜੇ ਨੇ। ਸੋ ਜਮਾ ਹੁਣ ਉਹੀ ਗੱਲ ਹੋਈ ਪਈ ਆ ਵੀ ਅਨਾਜ ਦੇ ਭੰਡਾਰ ਜਮਾ ਭਰਪੂਰ ਭਰੇ ਖੜੇ ਨੇ। ਹੁਣ ਜੇ ਪਰਮਾਤਮਾ ਸੁੱਖ ਰੱਖੇ ਤਾਂ ਕਿਤੇ ਜਾ ਕੇ ਸਾਹ 'ਚ ਸਾਹ ਪੈਣਗੇ। ਸੋ ਕੋਈ ਗੱਲ ਨਹੀਂ, ਜੇ ਮੀਂਹ ਪੈਣਾ ਵੀ ਹੋਵੇ ਤਾਂ ਥੋੜਾ ਘਣਾ ਮੀਂਹ ਪੈ ਜੇ, ਹਵਾ ਨਾ ਚੱਲੇ, ਪਤਲਾ ਮੀਂਹ ਪੈ ਜੇ, ਉਹਦਾ ਕੋਈ ਨੁਕਸਾਨ ਨਹੀਂ, ਉਹਦਾ ਫਾਇਦਾ ਹੀ ਹੋ ਸਕਦਾ। ਪਰ ਜੇ ਹਵਾ ਚੱਲੇ, ਹਨੇਰੀ ਆਵੇ, ਜ਼ਿਆਦਾ ਮੀਂਹ ਪਵੇ, ਬਾਸੜ ਵਾਲਾ ਮੀਂਹ ਪਵੇ, ਤਾਂ ਇਹ ਹੋ ਸਕਦਾ ਬੱਸੜ ਵਾਲਾ ਮੀਂਹ ਪਵੇ, ਸੋ ਫਿਰ ਕਿਤੇ ਨਾ ਕਿਤੇ ਜਾ ਕੇ ਕੋਈ ਨੁਕਸਾਨ ਹੋ ਸਕਦਾ। ਸੋ ਰੱਬ ਸੁੱਖ ਰੱਖੇ ਹਜੇ, ਕਿਉਂਕਿ ਬਸ ਇੱਕ ਮਹੀਨੇ ਤੱਕ ਫਸਲਾਂ ਨੇ ਆ ਜਾਣਾ। ਇੱਕ ਵਿਸਾਖੀ ਤੋਂ ਵਾਢੀ ਸ਼ੁਰੂ ਹੋ ਜਾਂਦੀ ਹੈ, ਕੰਬਾਈਨਾਂ ਚੱਲ ਪੈਣਗੀਆਂ, ਕਿਉਂਕਿ ਕਣਕਾਂ ਥੋੜ੍ਹੀਆਂ ਅਗੇਤੀਆਂ ਨੇਗੀਆਂ, ਜਿਵੇਂ ਆਪਣੀ ਲਾਈ ਹੋਈ ਹੈ ਥੋੜ੍ਹੀ ਅਗੇਤੀ ਲਾਈ ਹੋਈ ਹੈ, ਹੋ ਸਕਦਾ ਵੀ ਇੱਕ ਵਿਸਾਖ ਨੂੰ ਯਾਨੀ ਕਿ ਕਟਾਈ ਸ਼ੁਰੂ ਹੋ ਜੂ। ਬਾਕੀ ਦੇਖਦੇ ਹਾਂ ਇੱਕ ਦੋ ਦਿਨਾਂ ਤੱਕ ਸਰ੍ਹੋਂ ਵੀ ਹਜੇ ਵੱਢਣੀ ਆ। ਸਰ੍ਹੋਂ ਆਪਣੀ ਪਿੱਛੇ ਲਾਈ ਹੋਈ ਹੈ, ਇੱਕ ਕਿਆਰਾ ਲਾਇਆ ਹੋਇਆ। ਪਹਿਲਾਂ ਤਾਂ ਪਾਡਾਂ ਚ ਲਾਉਂਦੇ ਹੁੰਦੇ ਸੀ, ਯਾਨੀ ਕਿ ਕਣਕ ਦੇ ਆਲੇ ਦੁਆਲੇ ਲਾਉਂਦੇ ਹੁੰਦੇ ਸੀ, ਹੁਣ ਉਹ ਬੰਦ ਕਰਤਾ ਕੰਮ, ਕਿਉਂਕਿ ਉਹਦੇ ਨਾਲ ਸਰ੍ਹੋਂ ਵੀ ਖਰਾਬ ਹੁੰਦੀ ਆ। ਸੋ ਜੋ ਸਾਈਡਾਂ 'ਤੇ ਕਣਕ ਹੁੰਦੀ ਆ ਉਹ ਵੀ ਖਰਾਬ ਹੋ ਜਾਂਦੀ ਆ, ਤਾਂ ਕਰਕੇ ਆਪਾਂ ਨਰੋਲ ਲਾਉਣ ਲੱਗ ਗਏ ਵੀ ਇਕੱਲਾ ਸਰ੍ਹੋਂ ਦਾ ਕਿਆਰਾ ਹੀ ਲਾਤਾ, ਇੱਕ ਛੋਟਾ ਜਿਹਾ ਕਿਆਰਾ, ਕੋਈ ਬਾਹਲਾ ਵੱਡਾ ਵੀ ਨਹੀਂ, ਵੀ ਚਲੋ ਉਹਦੇ ਵਿੱਚ ਐਂ ਵੀ ਆਪਦੇ ਜੋਗੀ ਹੋ ਜਾਂਦੀ ਆ। ਸੋ ਸਾਈਡ 'ਤੇ ਲਾਈ ਵੱਢਣੀ ਵੀ ਸੌਖੀ ਆ, ਕੱਢਣੀ ਵੀ ਸੌਖੀ ਆ, ਤਾਂ ਨਾਲੇ ਕਣਕ ਦਾ ਵੀ ਨੁਕਸਾਨ ਨਹੀਂ ਕਰਦੀ। ਤਾਂ ਅੱਜ ਦੇਖੀ ਸੀ ਗੇੜਾ ਮਾਰ ਕੇ ਵੀ ਕਿਵੇਂ ਆ, ਵੀ ਹੁਣ ਕਟਾਈ ਦੇ ਹੈਗੀ ਆ ਉਹ ਕਿ ਨਹੀਂ, ਪਰ ਹਜੇ ਥੋੜ੍ਹੀ ਜਿਹੀ ਕਚਿਆਣ ਦਿਖਾਈ ਦਿੰਦੀ ਸੀ। ਵੀ ਜੇ ਸੋਚਿਆ ਵੀ ਚਲੋ ਵੀ ਇਹਨੂੰ 2-3 ਦਿਨ ਧੁੱਪ ਹੋਰ ਲੱਗ ਜਾਂਦੇ, ਉਸ ਤੋਂ ਬਾਅਦ ਆਪਾਂ ਸਰ੍ਹੋਂ ਵੱਢ ਦਾਂਗੇ, ਵੱਢ ਕੇ ਭਰੀਆਂ ਪਾ ਕੇ ਰੱਖ ਦਾਂਗੇ, ਕਿਉਂਕਿ ਜਦੋਂ ਕਣਕ ਦੀ ਕਟਾਈ ਸ਼ੁਰੂ ਹੋਣੀ ਆ ਉਦੋਂ ਨੂੰ ਸਰ੍ਹੋਂ ਸੁੱਕ ਜਾਂਦੀ ਆ। ਸੋ ਉਸ ਤੋਂ ਬਾਅਦ ਆਪਾਂ ਸਰ੍ਹੋਂ ਕੱਢ ਲਾਂਗੇ, ਘਰ ਦੀ ਸਰ੍ਹੋਂ ਹੋ ਜਾਂਦੀ ਹੈ, ਡੰਗਰ ਪਸ਼ੂਆਂ ਦੇ ਕੰਮ ਆਉਂਦੀ ਹੈ, ਘਰੇ ਘਾਣੀ ਘੂਣੀ ਤੇਲ ਕਢਾਇਆ ਜਾਂਦਾ, ਤੜਕਾ ਤੁੜਕਾ ਲਾਉਣ ਨੂੰ ਤੇਲ ਹੀ ਵਰਤਦੇ ਹਾਂ, ਕਿਉਂਕਿ ਜਿਹੜੇ ਘਿਓ ਨੇ ਦਸਰੂ ਉਹ ਥੋੜ੍ਹੇ ਜਿਹੇ ਖਰਾਬ ਨੇ, ਤਾਂ ਕਰਕੇ ਵੀ ਜਿਹੜਾ ਆਪਾਂ ਦਾਲਾਂ ਸਬਜ਼ੀਆਂ 'ਚ ਤੜਕਾ ਲਾਉਣਾ ਉਹ ਘਰ ਦੀ ਸਰ੍ਹੋਂ ਦਾ ਲੱਗੇ ਤਾਂ ਵਧੀਆ ਮੰਨਿਆ ਜਾਂਦਾ। ਸੋ ਇਸ ਕਰਕੇ ਆਪਦੇ ਜੋਗੀ ਲਾ ਲੈਣਾ, ਹਰ ਕੋਈ ਲਾਉਂਦਾ, ਕਿਉਂਕਿ ਜਿਹੜਾ ਖੇਤੀ ਕਰਦਾ ਆਪਦੇ ਜੋਗੀ ਸਰ੍ਹੋਂ ਹਰ ਕੋਈ ਲਾਉਂਦਾ। ਸਰ੍ਹੋਂ ਦਾ ਰੇਟ ਕਦੇ ਕੋਈ ਫਿਕਸ ਨਹੀਂ ਹੈਗਾ, ਕਦੇ ਤੇਜ਼ ਵੀ ਹੋ ਜਾਂਦਾ, ਕਦੇ ਡਾਊਨ ਵੀ ਹੋ ਜਾਂਦਾ। ਚਲੋ ਜਿਹਨੇ ਘਰ ਖਾਤਰ ਬੀਜਣੀ ਉਹਨੂੰ ਕੋਈ ਤੇਜ਼ ਡਾਊਨ ਦਾ ਕੋਈ ਬਾਹਲਾ ਲੱਲਾ ਖੱਖਾ ਹੈ ਨਹੀਂ, ਕਿਉਂਕਿ ਆਪਦੇ ਜੋਗੀ ਸਾਲ ਭਰ ਚੱਲ ਜਾਂਦੀ ਹੈ। ਜੇ ਬਚ ਜੇ ਤਾਂ ਉਹ ਮਾੜੀ ਮੋਟੀ ਵੇਚ ਵੀ ਦੇਈਦੀ ਆ, ਨਹੀਂ ਅਗਲੀ ਵਾਰ ਰੱਖ ਲਈਦੀ ਆ। ਕਈ ਵਾਰ ਡੰਗਰ ਪਸ਼ੂ ਵੀ ਵਧ ਜਾਂਦੇ ਹੁੰਦੇ ਆ। ਸੋ ਮਾਹੌਲ ਤੁਹਾਨੂੰ ਦਿਖਾਉਣਾ ਖੇਤ ਦਾ। ਇੱਧਰਲੀ ਸਾਈਡ ਤੇ ਬਿਜਲੀ ਪੂਰੀ ਲਸਕ ਰਹੀ ਤੀ, ਹੁਣ ਕਾਲੀ ਘਟਾ ਜੀ ਵੀ ਇੱਕੋ ਲਖਤ ਹੋ ਗਈ। ਪਹਿਲਾਂ ਇੱਥੇ ਤਿੱਤਰ ਫੰਗੀ ਤੀ ਬੱਦਲਾਂ ਦੀ, ਤਾਂ ਹੁਣ ਕਾਲੀ ਘਟਾ ਇੱਕੋ ਲਖਤ ਹੋ ਗਈ। ਸੋ ਜਦੋਂ ਹੁਣ ਖੇਤ ਆਏ ਆ, ਇੱਕ ਚੀਜ਼ ਹੋਰ, ਸਿਆਲਾਂ ਦੇ ਵਿੱਚ ਤਾਂ ਖੈਰ ਧੁੰਦ ਹੁੰਦੀ ਹੈ ਹਨਾ, ਧੁੰਦ ਦਾ ਥੋੜ੍ਹਾ ਜਿਹਾ ਪ੍ਰੋਬਲਮ ਆਉਂਦੀ ਹੈ, ਪਰ ਜਦੋਂ ਆਹ ਮੌਸਮ ਦੇ ਵਿੱਚ ਆਪਾਂ ਖੇਤ ਆਉਂਦੇ ਆ ਸ਼ਾਮ ਨੂੰ ਤਾਂ ਮਸਰ ਹੀ ਬਹੁਤ ਹੋ ਜਾਂਦੀ ਆ, ਬਰੀਕ ਬਰੀਕ ਮੱਛਰ ਜਾਂ ਹੋਰ ਭੂੰਡ ਜਿਹੇ ਹੁੰਦੇ ਆ। ਜਦੋਂ ਬੱਦਲਬਾਈ ਹੁੰਦੀ ਆ, ਬੱਦਲ ਹੋ ਜਾਂਦੇ ਆ, ਜਾਂ ਮੀਂਹ ਦੇ ਕੋਈ ਮਾੜਾ ਮੋਟਾ ਹਨਾ ਮੀਂਹ ਮੂੰਹ ਪੈਂਦਾ, ਉਦੋਂ ਇਹ ਚੀਜ਼ਾਂ ਜ਼ਿਆਦਾ ਕੀੜੇ ਪਤੰਗੇ ਜਿਹੇ ਜ਼ਿਆਦਾ ਨਿਕਲਦੇ ਨੇ। ਜੇ ਨਾ ਵੀ ਹੋਵੇ, ਮੌਸਮ ਸਾਫ਼ ਹੋਵੇ ਤਾਂ ਵੀ ਮਸਰੀ ਜੀ ਬਹੁਤ ਜ਼ਿਆਦਾ ਹੋ ਜਾਂਦੀ ਆ, ਜਿਹਦੇ ਕਰਕੇ ਦਿੱਕਤ ਆਉਂਦੀ ਆ। ਐਨਕ ਲਾਉਣੀ ਜ਼ਰੂਰੀ ਆ। ਸੋ ਆਪਾਂ ਵੈਸੇ ਹੀ ਐਨਕ ਨਹੀਂ ਲਾਈ ਹੈਗੀ ਵੀ ਊਂ ਸ਼ੌਂਕ ਨੂੰ, ਇਹ ਅੱਜ ਹੀ ਲੈਤੀ ਦੀ ਆਪਾਂ, ਕਿਉਂ ਜਦੋਂ ਆਪਾਂ ਸਕੂਟਰੀ ਤੇ ਸ਼ਾਮ ਨੂੰ ਖੇਤ ਗੇੜਾ ਮਾਰਦੇ ਜਾਂ ਕਿਤੇ ਵੀ ਜਾਂਦੇ ਆ, ਉਦੋਂ ਇਹ ਪ੍ਰੋਬਲਮ ਆਉਣੀ ਆਉਣੀ ਆ ਵੀ ਮਸਰੀ ਬਹੁਤ ਪੈਂਦੀ, ਅੱਖਾਂ 'ਚ ਪੈ ਜਾਂਦੀ, ਫਿਰ ਅੱਖਾਂ ਮੱਚਣ ਲੱਗ ਜਾਂਦੀਆਂ ਨੇ, ਹਨਾ। ਫਿਰ ਮੂਹਰੇ ਕਈ ਵਾਰ ਟ੍ਰੈਫਿਕ ਹੁੰਦੀ ਹੈ, ਦੇਖਣੋਂ ਹਟ ਜਾਂਦਾ। ਨਾਲੇ ਬਾਕੀ ਆਪਦੀ ਸੇਫਟੀ ਖਾਤਰ ਰੱਖਣੀਆਂ ਜ਼ਰੂਰੀ ਨੇ। ਵੈਸੇ ਤਾਂ ਇੱਕ ਮੱਛਰਦਾਨੀਆਂ ਹੁੰਦੀਆਂ ਨੇ ਮੂੰਹ ਤੇ ਲੈਣ ਖਾਤਰ, ਉਹ ਲੈਤੀ ਜਾਵੇ, ਉਹ ਸਾਰਿਆਂ ਨੂੰ ਹੀ ਵਧੀਆ, ਕਿਉਂਕਿ ਨਾ ਵਾਲਾਂ 'ਚ ਮੱਛਰ ਪਵੇ, ਨਾ ਮੂੰਹ 'ਚ ਪਵੇ, ਨਾ ਕੰਨਾਂ 'ਚ, ਨਾ ਗਲਮੇ 'ਚ, ਕਿਤੇ ਵੀ ਨਹੀਂ ਪੈਂਦਾ, ਨਾ ਅੱਖਾਂ 'ਚ ਪਵੇ। ਉਹਦੀ ਸੇਫਟੀ ਬਹੁਤ ਜ਼ਿਆਦਾ ਆ। ਵੈਸੇ ਆਪਾਂ ਪਹਿਲਾਂ ਇੱਕ ਮੋਟਰਸਾਈਕਲ 'ਚ ਰੱਖੀ ਹੋਈ ਸੀ, ਉਦੋਂ ਬਾਅਦ ਪਤਾ ਨਹੀਂ ਪਾੜ ਪੂੜ ਹੋਈ, ਪਤਾ ਨਹੀਂ ਕਿਤੇ ਡਿੱਗ ਪਈ, ਉਹਦਾ ਪਤਾ ਨਹੀਂ ਲੱਗਿਆ। ਉਸ ਤੋਂ ਬਾਅਦ ਬਸ ਇਹੋ ਜਿਹੀ ਘੋਲ ਹੋਈ ਕਿ ਸਿਆਲ ਆ ਗਿਆ, ਉਦੋਂ ਬਾਅਦ ਠੰਡ ਜਿਹੀ ਹੋਣ ਲੱਗ ਗਈ, ਮਸਰੀ ਘਟ ਗਈ, ਉਸ ਤੋਂ ਬਾਅਦ ਲੈਤੀ ਨਹੀਂ। ਤਾਂ ਪਿਛਲੀ ਗਰਮੀਆਂ ਵੀ ਆਪਾਂ ਹੀ ਕੱਢਦੀਆਂ, ਪਰਾਰ ਦੀ ਗੱਲ ਦੱਸਦਾ, ਪਰ ਤੋਂ ਪਹਿਲਾਂ ਦੀ, ਪਰ ਵੀ ਆਪਾਂ ਸਾਰੀ ਐਂ ਕੱਢਤੀ। ਐਤਕੀ ਫਿਰ ਐਨਕਾਂ ਲਈ ਲਈਆਂ, ਮੈਂ ਕਿਹਾ ਐਨਕਾਂ ਲੈਣੀਆਂ ਜ਼ਰੂਰੀ ਨੇ, ਕਿਉਂਕਿ ਅੱਖਾਂ ਦੀ ਸੇਫਟੀ ਖਾਤਰ ਜ਼ਰੂਰੀ ਆ। ਚਲੋ ਹਨਾ, ਵਾਲਾਂ 'ਚ ਪੈ ਜੂ ਕੋਈ ਗੱਲ ਨਹੀਂ, ਝਾੜ ਲਾਂਗੇ, ਜੇ ਅੱਖਾਂ 'ਚ ਪੈ ਜੇ ਅੱਖਾਂ ਮੱਚਣ ਲੱਗ ਜਾਂਦੀਆਂ ਨੇ, ਨੁਕਸਾਨ ਵੀ ਆ, ਦਿਸਣੋਂ ਹਟ ਜਾਂਦਾ, ਇਹ ਪ੍ਰੋਬਲਮ ਆਉਂਦੀ ਆ। ਬਿਜਲੀ ਪੂਰੀ ਲਸ਼ਕਦੀ ਆ ਇੱਧਰ, ਤੁਹਾਨੂੰ ਦਿਖਾਉਣਾ ਉੱਥੇ ਕਾਫੀ। ਮੈਂ ਹੁਣ ਓਏ ਪੂਰੀ ਬਿਜਲੀ ਲਸ਼ਕ ਰਹੀ ਆ ਇਸ ਟਾਈਮ ਹੁਣ, ਕਿਉਂਕਿ ਇੱਧਰਲੀ ਸਾਈਡ ਹੋ ਸਕਦਾ ਦੇਖੋ ਵੀ ਮੀਂਹ ਪੈ ਵੀ ਸਕਦਾ, ਪੈਂਦਾ ਵੀ ਹੋਵੇ ਜਾਂ ਪੈਣ ਵਾਲਾ ਹੋਵੇ, ਪਰ ਬਿਜਲੀ ਪੂਰੀ ਲਸ਼ਕ ਰਹੀ ਆ। ਇਹ ਤੁਹਾਨੂੰ ਵੀਡੀਓ ਦੇ ਵਿੱਚ ਦੀਂਦਾ ਵੀ ਹੋਊ, ਇਸ ਟਾਈਮ ਤਾਂ ਮੈਨੂੰ ਦਿਸ ਰਿਹਾ, ਹੋ ਸਕਦਾ ਵੀ ਸ਼ੂਟ ਹੋਣ ਤੋਂ ਬਾਅਦ ਇਹ ਚੀਜ਼ ਕਈ ਵਾਰ ਧੁੰਦਲੀ ਹੋ ਜਾਂਦੀ, ਕਿਉਂਕਿ ਸ਼ਾਮ ਨੂੰ 6:30 ਤੋਂ ਟਾਈਮ ਉੱਪਰ ਹੋ ਚੱਲਿਆ, ਕਈ ਵਾਰ ਫਿਰ ਕੈਮਰਾ ਉਹਨਾਂ ਸਾਫ਼ ਦਿਖਾਉਂਦਾ ਨਹੀਂ ਹੈਗਾ। ਇੱਧਰਲੀ ਸਾਈਡ ਬੱਦਲ ਹੈ, ਇੱਧਰ ਸਾਫ਼ ਹੈ। ਬਾਹਲੀਆਂ ਲਸ਼ਕੋਰਾਂ ਮਾਰਦੀ ਹੈ ਬਿਜਲੀ। ਸੋ ਬਿਜਲੀ ਬਹੁਤ ਲਸ਼ਕਣ ਲੱਗ ਗਈ, ਬੱਦਲ ਗਰਜਣ ਲੱਗ ਗਿਆ, ਬਾਕੀ ਸ਼ਾਮ ਦਾ ਟਾਈਮ ਹੋ ਗਿਆ, ਹਨੇਰਾ ਹੋਣ ਲੱਗ ਗਿਆ ਪੂਰਾ। ਖੇਤੋਂ ਘਰੇ ਆਉਣ ਤੱਕ ਬਿਜਲੀ ਦੇਖੋ ਕਿੰਨੀ ਲਸ਼ਕਣ ਲੱਗੀ, ਮੀਂਹ ਆ ਗਿਆ, ਹਵਾ ਚੱਲਦੀ ਆ, ਮੌਸਮ ਖਤਰਨਾਕ ਹੋ ਗਿਆ ਸਿਰਫ 5 ਮਿੰਟਾਂ ਦੇ ਵਿੱਚ। ਪੌੜੀ ਪੂੜੀ ਚੱਕ ਕੇ ਸਭ ਸਾਂਭ ਰਹੇ ਨੇ। ਦੇਖੋ ਹਵਾ, ਉਹ ਛੋਡੀ ਉਹੀ ਕੰਮ ਹੋ ਗਿਆ ਜਿਹਦਾ ਡਰ ਸੀ। ਤਾਂ ਤੁਹਾਨੂੰ ਦਿਖਾਉਣੇ ਆ ਨਾ, ਬਾਹਰੇ ਮੀਂਹ ਪਈ ਜਾਂਦਾ, ਖੜਕਾ ਤੁਹਾਨੂੰ ਸੁਣਦਾ ਹੋਊ ਤਾਂ ਬਾਹਰੇ ਤੁਹਾਨੂੰ ਦਿਖਾਉਣੇ ਆ। ਸ਼ਾਇਦ ਵੀਡੀਓ ਦੇ ਵਿੱਚ ਨਾ ਕੈਚ ਹੋ ਸਕੇ ਕਿਉਂਕਿ ਲਾਈਟ ਹੈ ਨਹੀਂ, ਇਨਵਰਟਰ ਤੇ ਚੱਲਦੀਆਂ ਨੇ, ਲਾਈਟਾਂ ਵੀ ਸਾਰੀਆਂ ਬੰਦ ਹੋ ਗਈਆਂ, ਪਰ ਤੁਹਾਨੂੰ ਖੜਕਾ ਜ਼ਰੂਰ ਸੁਣ। ਦੇਖੋ ਬਿਜਲੀ ਪੂਰੀ ਲਸ਼ਕਦੀ ਆ, ਬੱਦਲ ਗੱਜੀ ਜਾਂਦਾ, ਮੀਂਹ ਪੂਰੇ ਜ਼ੋਰਾਂ ਤੇ ਚੱਲ ਪਿਆ। ਦੇਖੋ ਵਾਓ, ਖਤਰਨਾਕ ਹਵਾ ਵੀ ਬੈੱਡ, ਕਿਉਂਕਿ ਹੁਣ ਜਿਹੜੀ ਹਵਾ ਚੱਲਦੀ ਹੈ ਇਹ ਗੱਲ ਤਾਂ, ਤੇ ਮੀਂਹ ਹੈ ਜਿਹੜਾ ਇਹ ਵੀ ਬੱਸ ਹਟਦਾ, ਟੇਢੀ ਲੋੜ ਤੇ ਹੈ, ਨੁਕਸਾਨ ਹੀ ਹੈ ਇਹਦਾ। ਤਾਂ ਮੰਮੀ ਉਧਰ ਰਸੋਈ 'ਚ ਸਾਂਭੀ ਜਾਂਦੀ ਕਿਉਂਕਿ ਬੱਸ ਟੇਢੀ ਹੈ, ਸਾਰਾ ਆ ਕਣੀਆਂ ਦਾ ਉਹ ਪਾਣੀ ਉਹ ਧੁਰ ਤੱਕ ਜਾਂਦਾ, ਬਸ ਇੰਨਾ ਹੀ ਹੈ, ਪਤਾ ਨਹੀਂ ਕਦੋਂ ਤੱਕ ਪੈਣਾ। ਸੋ ਟਾਈਮ ਹੋ ਗਿਆ 7:30। ਸੋ ਅੱਜ ਦਾ vlog ਆਪਣਾ ਇਸ ਤੱਕ ਦੀ। ਵੀਡੀਓ ਵਧੀਆ ਲੱਗੀ ਲਾਈਕ ਕਰੋ, ਸ਼ੇਅਰ ਕਰੋ, ਜੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਓਕੇ ਜੀ, ਬਾਏ ਬਾਏ।